ਬਹੁਤ ਸਪੈਸ਼ਲ ਫਿਲਮ ਹੈ, ਬਹੁਤ ਟਾਈਮ ਬਾਅਦ ਆ ਰਹੀ ਹੈ। ਜਿੰਨਾ ਇਹਨੇ ਟਾਈਮ ਲਿਆ, ਹੁਣ ਮੈਨੂੰ ਲੱਗਦਾ ਓਨਾ ਹੀ ਲੰਬਾ ਸਮਾਂ ਸਿਨੇਮਾ ਘਰਾਂ ਦੇ ਵਿੱਚ ਵੀ ਰਹੇਗੀ।
ਮੇਰੀ ਪਸੰਦੀਦਾ ਫਿਲਮਾਂ ਦੇ ਵਿੱਚੋਂ ਹੈਗੀ ਹੈ, ਤੁਹਾਨੂੰ ਬੇਹੱਦ ਪਸੰਦ ਆਉਣ ਵਾਲੀ ਹੈ। ਔਰ ਇਹ ਵੱਡੀ ਗੱਲ, ਇਹ ਰਿਸ਼ਤਿਆਂ ਦੀ ਗੱਲ ਕਰੂਗੀ ਜੀ। ਹਰੇਕ ਧੀ ਮਾਂ ਨਾਲ ਬਹਿ ਕੇ ਜਦੋਂ ਫਿਲਮ ਦੇਖੂਗੀ, ਉਹ ਦੋਨੇ ਪ੍ਰਾਊਡ ਫੀਲ ਕਰਨਗੇ। ਐਂ ਬਾਪ ਨਾਲ ਜੇ ਕੋਈ ਪੁੱਤ ਫਿਲਮ ਦੇਖੂਗਾ, ਦੋਨੇ ਜਾਣੇ ਪ੍ਰਾਊਡ ਫੀਲ ਕਰਨਗੇ। ਸਾਡੀ ਇਹ ਫਿਲਮ ਹੈਗੀ ਜਿਹਦੇ 'ਚ ਰਿਸ਼ਤਿਆਂ ਦੀ ਕਹਾਣੀ ਔਰ ਪੰਜਾਬੀ ਦੀਆਂ ਐਡੀਆਂ ਵਧੀਆ ਕਹਾਣੀਆਂ ਹੈ ਨਾ, ਜਦੋਂ ਆਪਾਂ ਬੋਲਦੇ ਹਾਂ ਤਾਂ ਤੁਹਾਨੂੰ ਅਪਣੱਤ ਤੁਹਾਨੂੰ ਨਜ਼ਰ ਆਉਂਦਾ। Punjabi Industry ਵਾਸਤੇ ਬਹੁਤ ਵੱਡੀ ਗੱਲ ਹੈ। ਸਾਡੇ ਸਾਡੇ ਲੋਕ ਨਾ ਕੰਟੈਂਟ ਦੇਖਣਾ ਚਾਹੁੰਦੇ ਨੇ, ਪਰ ਓਬਵੀਅਸਲੀ ਕਈ ਵਾਰੀ ਫਿਲਮਾਂ ਹੀ ਨਹੀਂ ਵਧੀਆ ਬਣਦੀਆਂ ਜੀ। ਉਹ ਸਾਡੀਆਂ ਵੀ ਫਿਲਮਾਂ ਹੋਣਗੀਆਂ, ਕਈ ਨਹੀਂ ਵਧੀਆ ਬਣੀਆਂ ਹੋਣਗੀਆਂ, ਪਰ this is a film ਜਿਹੜੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣ ਵਾਲੀ ਹੈ।
ਸੋ ਬੰਬੂਕਾਟ ਟੂ ਜੋ ਹੈ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ ਵੀਹ ਫੈਬਰੂਅਰੀ ਨੂੰ। Binnu Dhillon ਮੇਰੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਸਰ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
ਪਹਿਲਾਂ ਤਾਂ ਤੁਸੀਂ ਨਜ਼ਰ ਉਤਾਰਿਓ ਅੱਜ ਘਰ ਜਾ ਕੇ, ਕਿਉਂਕਿ ਅੱਜ ਤਾਂ ਮੈਨੂੰ ਲੱਗਦਾ ਪੀਸੀ ਦੇ ਹਾਈਲਾਈਟਸ ਤੁਹਾਡੇ ਹੀ ਸੀਗੇ।
Waheguru Waheguru, ਨਾ ਨਾ ਬਾਬਾ ਬਹੁਤ ਕਿਰਪਾ ਕਰੇ ਜੀ। ਇਹ ਸ਼ੁਕਰੀਆ, ਤੁਹਾਡੀ ਨਜ਼ਰ ਹੈ ਜੀ, ਬਾਬਾ ਬਹੁਤ ਕਿਰਪਾ ਕਰੇ, ਬਹੁਤ ਜ਼ਿਆਦਾ।
ਸੋ ਫਿਟਨੈਸ ਤੇ ਜ਼ਰੂਰ ਮੈਂ ਗੱਲ ਕਰੂੰਗੀ, ਬਹੁਤ ਲੋਕਾਂ ਲਈ ਇਨਸਪੀਰੇਸ਼ਨ ਹੋ ਤੁਸੀਂ, ਰਾਈਟ? ਬਹੁਤ ਸਾਰੇ ਲੋਕ ਤੁਹਾਨੂੰ ਦੇਖ ਕੇ ਸਿੱਖਦੇ ਆ, ਫਿਟਨੈਸ ਨੂੰ ਲੈ ਕੇ ਹੋਵੇ, ਚਾਹੇ ਐਕਟਿੰਗ ਨੂੰ ਲੈ ਕੇ ਹੋਵੇ, ਚਾਹੇ ਤੁਹਾਡੀ ਪਰਸਨੈਲਿਟੀ ਨੂੰ ਲੈ ਕੇ ਹੋਵੇ। ਮੈਂ ਡੈਫੀਨੇਟਲੀ ਜਾਣਨਾ ਚਾਹੂੰਗੀ ਤੁਹਾਡਾ ਡਾਈਟ ਚਾਰਟ ਕੀ ਹੈ, ਕਿਉਂਕਿ ਮਤਲਬ ਪਰਸਨਲੀ ਜਾਣਨਾ ਚਾਹੁੰਦੇ ਹਾਂ।
ਕੁਛ ਕੁਛ ਨਹੀਂ ਜੀ, ਇਹ 'ਚ ਦੋ ਕੁ ਚੀਜ਼ਾਂ ਕਹਿਣਾ ਹੁੰਦਾ ਮੈਂ ਤਾਂ, ਜਿਹੜਾ ਬੰਦਾ ਆਪਣੇ ਆਪ 'ਤੇ ਖੁਸ਼ ਨਹੀਂ ਹੋ ਸਕਦਾ ਅਤੇ ਗ੍ਰੈਟੀਟਿਊਡ ਵਿੱਚ ਨਹੀਂ ਰਹਿੰਦਾ, ਸ਼ੁਕਰਾਨੇ 'ਚ ਨਹੀਂ ਰਹਿੰਦਾ, ਕਿਸੇ ਨਾਲ ਕੰਪੀਟੀਸ਼ਨ ਕਰੋਗੇ ਤਾਂ ਵੀ ਤੁਸੀਂ ਨਾਮੋਸ਼ੀ ਦੇ ਵਿੱਚ ਚਲੇ, ਚਿਹਰੇ 'ਤੇ ਮੁਸਕਾਨ, ਤੁਹਾਡਾ ਤੁਹਾਡਾ ਚਿਹਰੇ 'ਤੇ ਹੀ ਲਿਖਿਆ ਹੁੰਦਾ ਸਾਰਾ ਕੁਛ, ਹੈ ਨਾ ਜੀ। ਸੋ ਮੈਂ ਕਹਿੰਦਾ ਖੁਸ਼ ਰਹਿਣਾ ਚਾਹੀਦਾ, ਸੁਥਰੀ ਡਾਈਟ ਖਾਣੀ ਚਾਹੀਦੀ ਹੈ ਅਤੇ ਸਭ ਤੋਂ ਪਹਿਲਾਂ ਨਾ ਆਪਣੇ ਆਪ ਨੂੰ ਪਿਆਰ ਕਰਨਾ ਚਾਹੀਦਾ ਜੀ। ਦੂਜਿਆਂ ਨੂੰ ਤਾਂ ਬੜਾ ਪਿਆਰ ਕਰਦੇ ਹਾਂ, ਇਹ ਮੇਰੀ ਭੈਣ ਹੈ, ਇਹ ਮੇਰੀ ਮਾਤਾ ਹੈ, ਮੇਰੀ ਬਲਵਡ ਹੈ, ਮੇਰੀ ਫਿਆਂਸੀ ਹੈ, ਹੈ ਨਾ, ਇਹ ਮੇਰੀ ਚਾਹੁਣ ਵਾਲੀ ਹੈ, ਮੇਰਾ ਭਰਾ ਹੈ, ਸਾਰਿਆਂ ਨੂੰ ਪਿਆਰ ਕਰਦੇ ਹਾਂ ਆਪਾਂ। ਤਾਂ ਮੈਂ ਕਹਿੰਦਾ ਜਿਹੜਾ ਬੰਦਾ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ, ਉਹ ਕਿਸੇ ਦੂਜੇ ਨੂੰ ਪਿਆਰ ਹੀ ਨਹੀਂ ਕਰ ਸਕਦਾ, ਹੈ ਨਾ ਜੀ। ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ, ਸੁਥਰੇ ਰਹੋਗੇ, ਤੰਦਰੁਸਤ ਰਹੋਗੇ, ਤਾਂ ਹੀ ਤੁਸੀਂ ਐਕਸਕਿਊਜ਼ ਮੀ ਮਾਤਾ ਪਿਤਾ ਦਾ, ਭੈਣ ਭਰਾਵਾਂ ਦਾ ਜਾਂ ਆਪਦੀ ਫਿਆਂਸੀ ਦਾ, ਬਲਵਡ ਦਾ, ਜਿਹਦਾ ਵੀ ਹੈਗਾ ਉਹਦਾ ਖਿਆਲ ਰੱਖ ਸਕਦੇ ਹੋ, ਅਦਰਵਾਈਜ਼ ਨਾਟ, ਹੈ ਨਾ ਜੀ। ਸੋ ਮੇਰਾ ਤਾਂ ਸਿੰਪਲ ਫਲਸਫਾ ਵੀ ਖੁਸ਼ ਰਹੋ ਜੀ। ਜੇ ਖੁਸ਼ ਰਹਿਣ ਦੇ ਵਿੱਚ ਹੀ ਤੁਸੀਂ ਬਹੁਤ ਸੈੱਟ ਹੋ ਜਾਂਦੇ ਹੋ, ਜੇ ਤੁਸੀਂ ਖੁਸ਼ ਹੋ ਸ਼ੁਕਰਾਨੇ ਵਿੱਚੋਂ ਔਰ ਐਪਰੀਸ਼ੀਏਟ ਕਰਨ ਦਾ ਜਿਗਰਾ ਹਰੇਕ ਨੂੰ। ਜੇ ਕੋਈ ਸੋਹਣਾ ਲੱਗਦਾ ਹੈ, ਜੇ ਕੋਈ ਤੰਦਰੁਸਤ ਹੈ, ਤੁਹਾਡੇ ਨਾਲੋਂ ਵਧੀਆ ਕੰਮ ਕਰਦਾ, ਉਹਨੂੰ ਐਪਰੀਸ਼ੀਏਟ ਕਰਨ ਦਾ ਜਿਗਰਾ ਰੱਖੋ। ਨਹੀਂ ਸਾਡੇ 'ਚ ਖਿਝ ਆ ਬੜੀ, ਸਾਡੇ ਕਿਰਦਾਰਾਂ ਦੇ ਵਿੱਚ ਨਾ ਖਿਝ ਹੈ। ਜਦੋਂ ਕੋਈ ਆਪ ਤੋਂ ਵੱਡੀ ਕਾਰ 'ਚੋਂ ਉਤਰਦਾ ਜਾਂ ਆਪ ਤੋਂ ਕੋਈ ਵਧੀਆ ਕੱਪੜੇ ਪਾਉਂਦਾ ਜਾਂ ਆਪ ਤੋਂ ਵਧੀਆ ਕੋਈ ਕਿਸੇ ਦੇ ਘੜੀ ਬੰਨੀ ਹੋਈ ਹੈ, ਜੇ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਕੋਈ ਮੱਲ ਮਾਰਦਾ ਨਾ, ਤੁਹਾਨੂੰ ਆਨੰਦ ਨਹੀਂ ਆਉਂਦਾ। ਗੁਆਂਢੀ ਦੇ ਘਰੇ ਦੇਖ ਕੇ ਨਾ ਕੋਈ ਆਨੰਦ ਵਾਲੀ ਚੀਜ਼, ਤੁਹਾਨੂੰ ਆਨੰਦ ਨਹੀਂ ਆਉਂਦਾ। ਉਹ ਆਨੰਦ ਆਉਣਾ ਚਾਹੀਦਾ ਉੱਥੇ ਤਾਂ, ਕਿਉਂਕਿ ਵਾਹਿਗੁਰੂ ਦੀ ਮਿਹਰਬਾਨੀ ਹੈ, ਉਹ ਤੇ ਵਾਹਿਗੁਰੂ ਮਿਹਰਵਾ ਮਿਹਰਬਾਨ ਹੋ ਗਿਆ ਉਹਦੇ ਤੇ, ਤਾਂ ਉਹਦੇ ਨਾਲ ਹੀ ਲੱਗਣਾ ਚਾਹੀਦਾ ਹਮੇਸ਼ਾ। ਤੰਦਰੁਸਤ ਉਹਨੂੰ ਉਹਦੇ ਵਾਸਤੇ ਕਾਮਨਾ ਕਰੋ ਐਂਡ ਐਪਰੀਸ਼ੀਏਟ ਕਰੋ, ਐਡਾ ਜਿਗਰਾ ਕਰੋ ਵੀ ਸਵਾਦ ਲਿਆ ਤਾਂ ਤੈਂ ਬਹੁਤ ਵਧੀਆ ਕੰਮ ਕੀਤਾ।
ਕਿਆ ਬਾਤ, ਸੋ ਪੋਜ਼ਿਟਿਵ। ਸੋ ਦਸ ਸਾਲ ਪਹਿਲਾਂ ਜਿਹੜੀ ਫਿਲਮ ਸ਼ੂਟ ਹੋਈ ਸੀ, ਐਮੀ ਨੇ ਜਿਵੇਂ ਦੱਸਿਆ ਹਨਾ, ਉਸ ਸਮੇਂ ਬਹੁਤ ਸਾਰੇ ਚੇਂਜਸ ਸੀਗੇ, ਸੈੱਟ ਦਾ ਮਾਹੌਲ ਨੋ ਡਾਊਟ ਸੇਮ ਸੀਗਾ।
ਉਦੋਂ ਮੈਂ ਬਹੁਤ ਛੋਟਾ ਹੁੰਦਾ ਸੀ ਜਦੋਂ ਫਿਲਮ ਕੀਤੀ ਸੀ, ਦਸ ਸਾਲ ਪਹਿਲਾਂ ਦੀ ਗੱਲ ਹੈ ਜੀ। ਕਿੰਨੀ ਵਧੀਆ ਗੱਲ ਹੈ, ਦੇਖ ਲਓ। ਇਹਦਾ ਮਤਲਬ ਇਹਦਾ ਮਤਲਬ ਕੋਈ ਯਕੀਨ ਨਹੀਂ ਕਰਦਾ ਨਾ। ਦੱਸੋ, ਓਬਵੀਅਸਲੀ ਦਸ ਸਾਲ ਪਹਿਲਾਂ, ਦਸ ਸਾਲ ਦਸ ਸਾਲ ਪਹਿਲਾਂ ਛੋਟਾ ਹੀ ਹੋਊਗਾ।
ਨਹੀਂ ਨਹੀਂ, ਸਰ ਸਰਕੈਸਟਿਕ ਵੇ ਨਾਲ ਬੋਲਿਆ ਕਿ ਤੁਸੀਂ ਰੀਅਲ ਦੱਸਿਆ, ਇਹ ਹੁਣ ਤੁਹਾਨੂੰ ਦੱਸਣਾ ਪੈਣਾ ਹੈ।
ਨਹੀਂ ਨਹੀਂ, ਕੁਛ ਨਹੀਂ, ਆਪਾਂ move forward move forward move forward.
ਨਹੀਂ, ਤੁਸੀਂ ਯੰਗ ਹੀ ਹੋ ਔਰ ਤੁਸੀਂ ਅੱਜ ਹਾਈਲਾਈਟਸ ਲਏ ਨੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤੁਸੀਂ ਅੱਜ ਨਜ਼ਰ ਉਤਾਰਨੀ ਜਾ ਕੇ ਬਸ।
ਨਾ ਨਾ, ਬਾਬਾ ਕਿਰਪਾ, ਵਾਹਿਗੁਰੂ
ਸੋ ਮੈਂ ਉਸ ਸਮੇਂ ਨਾ ਇਹ ਜਾਣਨਾ ਚਾਹੁੰਦੀ ਹਾਂ, ਐਮੀ ਨੇ ਜਿਵੇਂ ਦੱਸਿਆ ਹਨਾ, ਉਸ ਸਮੇਂ ਸਾਨੂੰ ਵੈਨਿਟੀਜ਼ ਸ਼ੇਅਰ ਕਰਨੀਆਂ ਪੈਂਦੀਆਂ ਸੀਗੀਆਂ, ਇਸ ਵਾਰ ਸਾਨੂੰ ਪਰਸਨਲ ਮਿਲੀਆਂ ਨੇ। ਸੋ ਇਹ ਇਹ ਚੀਜ਼ ਤੁਹਾਡੇ ਲਈ ਕਿੰਨੀ ਕੁ ਮੈਟਰ ਕਰਦੀ ਹੈ?
ਨਹੀਂ, ਬੜਾ ਦੇਖੋ, ਹਰ ਵਾਰੀ ਜਦੋਂ ਕੋਈ ਮੁਕਾਮ ਹਾਸਲ ਕਰਦਾ ਤਾਂ ਉਹੀ ਗੱਲ, ਸ਼ੁਕਰਾਨਾ, ਹੱਥ ਜੁੜ ਜਾਂਦੇ ਨੇ, ਹੱਥ ਜੁੜ ਜਾਂਦੇ ਨੇ।
ਰਾਈਟ ਰਾਈਟ
ਅਸੀਂ ਦੇਖਦੇ ਹੁੰਦੇ ਸੀ, ਮੈਂ ਨਾ ਜੀ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਤੁਹਾਨੂੰ ਸੁਣਾ ਦਿੰਦਾ, ਪਰ ਇਹ ਟਾਈਟਲ ਨਾ ਬਣਾਇਓ।
ਹਾਂਜੀ ਹਾਂਜੀ ਨਹੀਂ।
ਮੈਂ ਹਰਭਜਨ ਮਾਨ ਹੁਣਾਂ ਦੀ ਮੂਵੀ ਸੀਗੀ ਯੂਨੀਵਰਸਿਟੀ, ਮੈਂ ਥੀਏਟਰ ਡਿਪਾਰਟਮੈਂਟ 'ਚ ਹੈ ਨਾ, ਹਰਭਜਨ ਮਾਨ ਹੁਣਾਂ ਦੇ ਸ਼ੋਅ ਬੜੇ ਕਰਾਏ ਮੈਂ ਐਜ਼ ਅ, ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਤਾਂ ਉਹਨਾਂ ਨਾਲ ਥੋੜ੍ਹੀ ਜਿਹੀ ਨੇੜਤਾ ਸੀਗੀ, ਤਾਂ ਮੈਂ ਉਹਨਾਂ ਦੇ ਸ਼ੋਅ ਬੜੇ ਕਰਾ ਦਿੰਦਾ ਸੀ ਵੀ ਭਾਜੀ ਇੱਥੇ ਲਾਉਣਾ, ਭਾਜੀ ਇੱਥੇ ਲਾਉਣਾ। ਤਾਂ ਉਹਨਾਂ ਦੀ ਵੈਨਿਟੀ 'ਚ ਆਏ ਇੱਕ ਵਾਰੀ, ਉਹ ਵੈਨਿਟੀ 'ਚ ਬੈਠੇ, ਕਹਿੰਦੇ ਹਰਭਜਨ ਮਾਨ ਜੀ ਆਏ, ਉਹਨਾਂ ਦੀ ਕੋਈ ਫਿਲਮ ਚੱਲਦੀ ਸੀ, ਪੰਜਾਬੀ ਯੂਨੀਵਰਸਿਟੀ ਸ਼ੂਟ ਹੋ ਰਹੀ ਸੀ, ਤਾਂ ਵੈਨਿਟੀ ਖੜ੍ਹੀ, ਤਾਂ ਮੈਂ ਵੈਨਿਟੀ ਦੇ ਆਲੇ ਦੁਆਲੇ ਗੇੜਾ ਲਾਇਆ ਔਰ ਮੇਰੇ ਆਪਦੇ ਆਪ 'ਚ ਐਟੀਟਿਊਡ ਸੀਗਾ, ਮੈਂ ਕਿਹਾ ਸ਼ੀਸ਼ੇ 'ਚ ਲੱਗੇ ਹੋਏ ਆਲੇ ਦੁਆਲੇ ਦੋ ਕੁ ਗੇੜੇ ਲਾਏ, ਮੈਂ ਕਿਹਾ ਆਪਦੇ ਆਪ ਬੁਲਾ ਲੈਣਗੇ। ਮੈਂ ਗੁੱਸੇ, ਆਪਦੇ ਆਪ 'ਚ ਗੁੱਸੇ, ਮੈਂ ਕਿਹਾ ਬੁਲਾਏ ਨਹੀਂ ਅੰਦਰੋਂ, ਕੋਈ ਚੱਕਰ ਨਹੀਂ, ਭਾਜੀ ਦੀ ਹਵਾ ਖਰਾਬ ਹੋ ਗਈ, ਆਪਾਂ ਕੀ ਲੈਣਾ, ਕੋਈ ਨਾ। ਮੈਂ ਗਿਆ ਨਹੀਂ, ਦੋ ਦਿਨ ਉੱਥੇ ਸ਼ੂਟਿੰਗ ਹੁੰਦੀ ਰਹੀ, ਮਿਲਦਾ ਰਿਹਾ। ਉਹ ਜਿੱਦਣ ਮੈਂ ਦਸਾਂ ਸਾਲਾਂ ਬਾਅਦ ਵਾਹਿਗੁਰੂ ਨੇ ਉਹ ਦਿਨ ਮੈਨੂੰ ਬਖਸ਼ਿਆ, ਮੈਂ ਉਹ ਵੈਨਿਟੀ ਦੇ ਅੰਦਰ ਹੋਇਆ, ਫਿਰ ਮੈਨੂੰ ਪਤਾ ਲੱਗਿਆ ਅੰਦਰੋਂ ਤਾਂ ਬਾਹਰ ਦੀਂਹਦਾ ਨਹੀਂ ਹੁੰਦਾ, ਪਰਦੇ ਪੁਰਦੇ ਲੱਗੇ ਹੁੰਦੇ ਆ ਨਾ।
ਓਕੇ, ਓ ਯੈਸ,
ਤਾਂ ਫਿਰ ਮੈਂ ਫਿਰ ਮੈਂ ਆਪਦੇ ਆਪ ਉਹੀ ਗੱਲ ਵੀ ਸ਼ਿਕਵੇ ਕਰਨੇ, ਸ਼ਿਕਾਇਤਾਂ ਕਰਨੀਆਂ ਛੱਡ ਦਈਏ, ਕਿਸੇ ਤੇ ਸ਼ਿਕਾਇਤ, ਗ੍ਰੈਟੀਟਿਊਡ ਦੇ ਵਿੱਚ ਰਹੋ, ਕੋਈ ਸ਼ਿਕਾਇਤ ਨਹੀਂ, ਜਿਹੜਾ ਮਿਲ ਗਿਆ ਉਹਦਾ ਧੰਨਵਾਦ, ਜਿਹੜਾ ਨਹੀਂ ਮਿਲਿਆ ਉਹ ਵੀ ਬਾਬਾ ਕਿਰਪਾ ਕਰੇ, ਹੈ ਨਾ।
ਕੀ ਬਾਤ ਹੈ। ਸੋ ਤੁਸੀਂ ਵੀ ਬਹੁਤ ਸਾਰੇ ਲੋਕਾਂ ਨੂੰ ਪਸੰਦ ਕਰਦੇ ਹੋਵੋਗੇ, ਤੁਹਾਡੇ ਵੀ ਬਹੁਤ ਪਰਸਨਲ ਚੋਇਸਿਸ ਹੁੰਦੀਆਂ ਹੋਣਗੀਆਂ। ਜਿਵੇਂ ਅਸੀਂ Binnu Dhillon ਨੂੰ ਪਸੰਦ ਕਰਦੇ ਹਾਂ, ਸਾਨੂੰ ਪਤਾ ਅਸੀਂ ਤਾਂ Binnu ਜੀ ਨਾਲ ਮਿਲ ਕੇ ਗੱਲ ਕਰ ਹੀ ਲੈਣੀ ਹੈ, ਰਾਈਟ? ਸੋ ਤੁਸੀਂ ਵੀ ਇੱਦਾਂ ਬਹੁਤ ਸਾਰੇ ਲੋਕਾਂ ਨੂੰ ਐਡਮਾਇਰ ਕਰਦੇ ਹੋਵੋਗੇ। ਸੋ ਤੁਸੀਂ ਜਦੋਂ ਮਿਲਣਾ ਹੁੰਦਾ ਹੈ ਜਾਂ ਤਾਂਘ ਹੁੰਦੀ ਹੈ ਤੁਹਾਨੂੰ ਕਿ ਯਾਰ ਮੈਂ ਮਿਲਣਾ ਹੈ, ਕਿੰਨੇ ਕੁ ਐਫਰਟਸ ਪਾਉਂਦੇ ਹੋ ਉਦੋਂ?
ਨਹੀਂ, ਐਫਰਟਸ ਮੈਂ ਪੂਰਾ ਪਾਉਂਦਾ ਜੀ, ਪਰ ਕਈ ਵਾਰੀ ਮੈਨੂੰ ਐ ਹੁੰਦਾ ਜੀ, ਹਰੇਕ ਦੇਖੋ ਜੇ ਜਿਹੜੇ ਕਈ ਉਹਦੇ ਵਾਸਤੇ ਮੈਂ ਕਿੰਨਾ ਕੁ ਮੈਟਰ ਕਰਦਾ। ਮੈਂ ਨਾ ਮੇਰਾ ਮੇਰਾ ਆਪਦਾ ਇੱਕ ਸੁਭਾਅ ਹੈ ਜੀ, ਮੈਂ ਮੇਰਾ ਆਪਦਾ ਸੁਭਾਅ ਹੈ, ਜਿੱਥੇ ਮੈਨੂੰ ਇੱਜ਼ਤ ਨਹੀਂ ਮਿਲਦੀ, ਮੈਂ ਮੈਨੂੰ ਮੈਨੂੰ ਨਾ ਮੈਂ ਚਾਹੇ ਰਾਜੇ ਦਾ ਘਰ ਵੀ ਕਿਉਂ ਨਾ ਛੱਡਣਾ ਪਵੇ, ਮੈਂ ਜਾਂਦਾ ਨਹੀਂ ਜੀ।
ਰਾਈਟ।
ਅਤੇ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਸਪੇਸ ਚਾਹੀਦੀ, ਇੱਕ ਸੈਕਿੰਡ ਦੀ ਹੋਵੇ, ਜੇ ਉਹਨੇ ਹੱਥ ਵੀ ਮੇਰੇ ਨਾਲ ਚੱਜ ਨਾਲ ਮਿਲਾਇਆ, ਮੈਂ ਉਨਾ ਹੀ ਸ਼ੁਕਰੀਆ, ਉਹਨੂੰ ਉਹਦੀ ਸਪੇਸ ਖਰਾਬ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵਾਸਤੇ ਤਾਂ ਮੈਂ ਨਿਊ ਹਾਂ ਅਤੇ ਨਵਾਂ, ਪਤਾ ਨਹੀਂ ਉਹ ਜਿਵੇਂ ਮੈਂ ਮੇਰੇ ਵਾਸਤੇ ਕੋਈ ਨਵਾਂ ਬੰਦਾ ਆ ਜਾਏ ਤਾਂ ਉਹਦੇ ਵਾਸਤੇ ਤਾਂ ਮੈਂ ਉਹੀ ਹਾਂ, ਉੱਥੇ ਮੈਂ ਕਿਉਂ ਸਪੇਸ ਭਾਲਦਾ, ਉਹਦੀ ਲਾਈਫ ਕਿਉਂ ਖਰਾਬ ਕਰ ਰਿਹਾ। ਬਸ ਠੀਕ ਹੱਥ ਮਿਲ ਲਿਆ, ਮੇਰਾ ਸ਼ੌਂਕ ਸੀ ਨਾ, ਉਹਦਾ ਥੋੜ੍ਹੀ ਹੈ। ਤਾਂ ਉਦੋਂ ਬਸ ਉਦੋਂ ਅਕਲ ਸੁਧਾਰੋ, ਆਪਣੀ ਅਕਲ 'ਤੇ ਹੱਥ ਮਾਰੋ ਵੀ ਤੂੰ ਉਹਦੇ ਵਾਸਤੇ ਕੀ ਹੈ, ਐਂਡ ਬਸ ਠੀਕ ਹੈ, ਹੱਥ ਮਿਲਾ ਲਿਆ, ਵੈਰੀ ਗੁੱਡ, ਫੋਟੋ ਵੀ ਹੋ ਗਈ, that's it.
True. ਸੋ ਬੰਬੂ ਘਾਟ ਦੇ ਬਾਰੇ ਜ਼ਰੂਰ ਸਾਨੂੰ ਥੋੜ੍ਹਾ ਜਿਹਾ ਦੱਸੋ। ਵੀਹ ਫਰਵਰੀ ਨੂੰ ਆ ਰਹੀ ਹੈ ਤੇ ਬਹੁਤ ਸਪੈਸ਼ਲ ਫਿਲਮ ਹੈ, ਬਹੁਤ ਟਾਈਮ ਬਾਅਦ ਆ ਰਹੀ ਹੈ। ਜਿੰਨਾ ਇਹਨੇ ਟਾਈਮ ਲਿਆ, ਹੁਣ ਮੈਨੂੰ ਲੱਗਦਾ ਓਨਾ ਹੀ ਲੰਬਾ ਸਮਾਂ ਸਿਨੇਮਾ ਘਰਾਂ ਦੇ ਵਿੱਚ ਵੀ ਰਹੇਗੀ।
ਮੇਰੀ ਮੇਰੀ ਫੇਵਰੇਟ ਫਿਲਮਾਂ ਦੇ ਵਿੱਚੋਂ ਹੈਗੀ ਹੈ ਜੀ ਬੰਬੂਕਾਟ, ਅੰਗਰੇਜ਼ ਸੀਗੀ, ਜੱਟ ਜੇਮਸ ਬੌਂਡ, ਉਹ ਗਿੱਪੀ ਦੀ ਫਿਲਮ ਸੀਗੀ। ਮੈਂ ਕਈ ਫਿਲਮਾਂ ਨੂੰ ਬੜਾ ਸਰਾਹੁਣਾ ਜੀ, ਮੈਨੂੰ ਬੜੀ ਵਧੀਆ ਲੱਗਦਾ ਇਸ ਤਰ੍ਹਾਂ ਬੰਬੂਕਾਟ, ਗੋਰਿਆਂ ਨੂੰ ਦਫਾ ਕਰੋ, ਇਹ ਕੁਛ ਫਿਲਮਾਂ ਬਹੁਤ ਵਧੀਆ ਸੀਗੀਆਂ, ਮੈਨੂੰ ਬਹੁਤ ਵਧੀਆ ਲੱਗਦੀਆਂ ਨੇ ਹੁਣ ਤੱਕ। ਇਹ ਹੈ ਜੀ ਵੀ ਮੇਰੀ ਪਸੰਦੀਦਾ ਫਿਲਮਾਂ ਦੇ ਵਿੱਚੋਂ ਹੈਗੀ ਹੈ, ਤੁਹਾਨੂੰ ਬੇਹੱਦ ਪਸੰਦ ਆਉਣ ਵਾਲੀ ਹੈ। ਔਰ ਇਹ ਵੱਡੀ ਗੱਲ ਇਹ ਰਿਸ਼ਤਿਆਂ ਦੀ ਗੱਲ ਕਰੂਗੀ ਜੀ। ਹਰੇਕ ਧੀ ਮਾਂ ਨਾਲ ਬਹਿ ਕੇ ਜਦੋਂ ਫਿਲਮ ਦੇਖੂਗੀ, ਉਹ ਦੋਨੇ ਪ੍ਰਾਊਡ ਫੀਲ ਕਰਨਗੇ, ਜਿੱਦਾਂ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਦੇਖਿਆ, ਐਂ ਬਾਪ ਨਾਲ ਜੇ ਕੋਈ ਪੁੱਤ ਫਿਲਮ ਦੇਖੂਗਾ, ਦੋਨੇ ਜਾਣੇ ਪ੍ਰਾਊਡ ਫੀਲ ਕਰਨਗੇ। ਕਿਉਂਕਿ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਨੇ, ਮੈਂ ਉਹਨਾਂ ਨੂੰ ਨਹੀਂ ਇੱਦਾਂ ਕਹਿੰਦਾ, ਉਹ ਹੈਗੀਆਂ ਨੇ ਹੀਰੋ ਓਰੀਐਂਟਲ ਨੇ ਵੀ ਇਹ ਕਿਹਦੀ ਫਿਲਮ ਹੈ, ਅਕਸ਼ੇ ਕੁਮਾਰ ਦੀ ਫਿਲਮ ਆ ਰਹੀ ਹੈ, ਐ ਨਹੀਂ ਕਹਿੰਦੇ ਵੀ ਟੋਟੈਲਿਟੀ ਦੇ ਵਿੱਚ ਕੰਟੈਂਟ ਵਾਲੇ ਪਾਸੇ ਨਹੀਂ ਜਾਂਦੇ। ਜਾਂ ਸਲਮਾਨ ਖਾਨ ਜੀ ਦੀ ਫਿਲਮ ਲਾ ਲਓ, ਸ਼ਾਹਰੁਖ ਜੀ ਦੀ ਫਿਲਮ ਲਾ ਲਓ, ਕਿਸੇ ਦੀ ਫਿਲਮ ਲਾ ਲਓ, ਉਹ 'ਚ ਰਿਸ਼ਤੇ ਮਿਸਿੰਗ ਨੇ ਜੀ। ਸਾਡੀ ਇਹ ਫਿਲਮ ਹੈਗੀ ਜਿਹਦੇ 'ਚ ਰਿਸ਼ਤਿਆਂ ਦੀ ਕਹਾਣੀ ਔਰ ਪੰਜਾਬੀ ਦੀਆਂ ਐਡੀਆਂ ਵਧੀਆ ਕਹਾਣੀਆਂ ਹੈ ਨਾ, ਜਦੋਂ ਆਪਾਂ ਬੋਲਦੇ ਹਾਂ ਤਾਂ ਤੁਹਾਨੂੰ ਅਪਣੱਤ ਤੁਹਾਨੂੰ ਨਜ਼ਰ ਆਉਂਦਾ, ਕਿਉਂਕਿ ਅੱਜ ਕੱਲ੍ਹ ਆਈਸੋਲੇਟ ਹੋ ਗਏ, ਬੱਚਿਆਂ ਨੂੰ ਦਿਖਾਉਣ 'ਚ ਵੀ ਤੁਹਾਨੂੰ ਪਤਾ ਲੱਗੂ ਵੀ ਇੱਦਾਂ ਦੇ ਰਿਸ਼ਤੇ ਵੀ ਹੁੰਦੇ ਸੀਗੇ, ਉਹਨਾਂ ਨੂੰ ਪਤਾ ਹੀ ਨਹੀਂ ਹੁਣ ਫੁੱਫੜ, ਚਾਚਾ, ਮਾਮਾ, ਤਾਇਆ। ਅਤੇ ਹੁਣ ਤਾਂ ਤੁਸੀਂ ਐਂ ਲਾ ਲਓ ਨਨਾਣ ਕੀ ਹੁੰਦੀ ਹੈ, ਉਹਨਾਂ ਨੂੰ ਦੱਸਣਾ ਪੈਂਦਾ ਖੜ੍ਹਾ ਕੇ, ਤੇਰੀ ਮੰਮੀ ਦੀ ਇਹ ਫਲਾਣੀ ਭੈਣ ਅਤੇ ਜਿਹੜਾ ਇੱਧਰੋਂ ਆ ਗਿਆ, ਇਹਨਾਂ 'ਚ ਫਿਰ ਮੰਮਾ ਨਨਾਣ ਕੌਣ ਹੋਈ, ਉਹਨਾਂ ਨੂੰ ਨਹੀਂ ਪਤਾ।
ਰਾਈਟ ਰਾਈਟ
ਸੋ ਇਹ ਰਿਸ਼ਤੇ ਜਾਂ ਆਪਣਾ ਜਿਹੜਾ ਪੁਰਾਤਨ ਜਿੱਦਾਂ ਵੀ ਆਪਣਾ ਜਿਹੜਾ ਸਮਾਜ ਸੀਗਾ ਜਾਂ ਉਹ ਕਿੱਦਾਂ ਦੀ ਸਾਡੀ ਹੈ ਨਾ ਉਹ ਹੈਗਾ, ਉਸ ਉਹ ਦੱਸਣ ਵਾਸਤੇ ਫਿਲਮਾਂ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਨੇ। ਪਰ this is a very good film ਜਿਹੜੀ ਇੱਕ ਪੂਰੀ ਸਕ੍ਰਿਪਟ ਨਾਲ ਮਿਲੀ ਹੋਈ ਹੈ ਅਤੇ ਬਹੁਤ ਵਧੀਆ ਤਰੀਕੇ ਦੀ ਐਗਜ਼ੀਕਿਊਟ ਹੋਈ ਹੈ, ਕਿਸੇ ਪਾਸਿਓਂ ਕਸਰ ਹੀ ਨਹੀਂ ਹੈ। ਐਂਡ Punjabi Industry ਵਾਸਤੇ ਬਹੁਤ ਵੱਡੀ ਗੱਲ ਹੈ। ਸਾਡੇ ਸਾਡੇ ਲੋਕ ਨਾ ਕੰਟੈਂਟ ਦੇਖਣਾ ਚਾਹੁੰਦੇ ਨੇ, ਪਰ ਓਬਵੀਅਸਲੀ ਕਈ ਵਾਰੀ ਫਿਲਮਾਂ ਹੀ ਨਹੀਂ ਵਧੀਆ ਬਣਦੀਆਂ ਜੀ, ਉਹ ਸਾਡੀਆਂ ਵੀ ਫਿਲਮਾਂ ਹੋਣਗੀਆਂ ਕਈ ਨਹੀਂ ਵਧੀਆ ਬਣੀ ਹੋਣਗੀਆਂ, ਪਰ this is a film ਜਿਹੜੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣ ਵਾਲੀ ਹੈ ਜੀ।
ਕੀ ਬਾਤ ਹੈ। ਸੋ ਇੱਕ ਸਵਾਲ ਹੋਰ, ਫਿਲਮ ਦੇ ਵਿੱਚ ਤਾਂ ਰਿਸ਼ਤੇ ਕਰਾਏ ਨੇ, ਰਿਐਲਿਟੀ 'ਚ ਕਰਾਏ ਆ ਕਦੀ ਕਿਸੇ ਦਾ ਰਿਸ਼ਤਾ ਕਰਾਇਆ?
ਮੈਂ ਜਦੋਂ ਮੈਂ ਪੜ੍ਹਦਾ ਸੀਗਾ, ਮੈਂ ਪੰਜ ਵਿਆਹ ਕਰਾਏ ਨੇ।
ਕੀ ਬਾਤ ਹੈ, ਕੀ ਬਾਤ ਹੈ,
ਹਾਂ, ਪੰਜ ਵਿਆਹ, ਜਿਹਦੇ 'ਚੋਂ ਇੱਕ ਤੋਂ ਇੱਕ ਨੂੰ ਤਾਂ ਤੁਸੀਂ ਜਾਣਦੇ ਹੋ, ਰਾਣਾ ਰਣਵੀਰ ਦਾ, ਠੀਕ ਹੈ ਜੀ।
ਸੀਰੀਅਸਲੀ?
ਹਾਂ, ਜੱਸੀ ਜੱਸੀ ਸਿੰਗਰ ਸੀਗਾ ਜੀ, ਉਹਦਾ ਵਿਆਹ ਮੈਂ ਕਰਾਇਆ।
ਕੀ ਬਾਤ ਹੈ,
ਫਿਰ ਸਾਡੇ ਡੋਲੀ ਬਾਈ ਜੀ ਸੀ, ਉਹਦਾ ਵਿਆਹ, ਸੋਨੀ ਜਵੰਦਾ, ਉਹਦਾ ਮੈਂ ਵਿਆਹ ਕਰਾਇਆ। ਪੰਜ ਪੰਜ ਵਿਆਹ ਕਰਾਏ ਸੀ ਉਹਨਾਂ ਵੇਲੇ 'ਚ।
ਕੀ ਬਾਤ ਹੈ, ਕੀ ਬਾਤ,
ਹਾਂਜੀ, ਐ ਐ ਨਹੀਂ ਬਸ ਹਾਂ ਠੀਕ ਹੈ, ਜਿਹੜੇ ਉਹਨਾਂ ਦਾ ਪਿਆਰ ਮੁਹੱਬਤ ਸੀਗਾ ਉਹਨਾਂ ਦਾ ਅਤੇ ਨਾਲ ਲੱਗ ਕੇ ਵੀ ਐਫਰਟ ਹੰਡਰਡ ਪਰਸੈਂਟ ਮੇਰੀ ਸੀਗੀ ਵੀ ਚੱਕ ਦੋ ਫੱਟੇ।
ਐਫਰਟਸ ਪਾਏ ਮਤਲਬ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ,
ਸੋ ਪ੍ਰਾਊਡ ਆਫ you. ਉਮੀਦ ਕਰਦੇ ਹਾਂ ਕਿ ਤੁਹਾਡੀ ਫਿਲਮ ਨੂੰ ਬਹੁਤ ਸਾਰਾ ਪਿਆਰ ਮਿਲੇ ਔਰ ਬਹੁਤ ਸਾਰੀਆਂ ਬੰਬੂਕਾਟ ਵਰਗੀਆਂ ਫਿਲਮਾਂ ਜਿਹੜੀਆਂ ਨੇ ਅਸੀਂ Binnu Dhillon ਜੀ ਨੂੰ ਦੇਖੀਏ ਔਨ ਸਕਰੀਨ। ਧੰਨਵਾਦ।
ਰੱਬ ਕਿਰਪਾ ਕਰੇ, ਬਹੁਤ ਧੰਨਵਾਦ।